ਗੁਰੂ ਸਾਹਿਬ ਨੇ ਆਪਾਂ ਨੂੰ ਇਹ ਚੀਜ਼ਾਂ ਆਪਾਂ ਆਪਦੀ ਪ੍ਰੋਟੈਕਸ਼ਨ ਵਾਸਤੇ ਦਿੱਤੀਆਂ।
ਜੀ।
ਆਪਾਂ ਨੂੰ ਜਦੋਂ ਆਪਾਂ ਨੂੰ ਲੋੜ ਆ ਆਪਾਂ ਨੂੰ ਵਰਤੇ, ਪਰ ਬਿਨਾਂ ਵਜ੍ਹਾ ਤੋਂ ਕਿਸੇ ਨੂੰ ਜਲੀਲ ਕਰਨਾ, ਠੀਕ ਆ, ਉਹ ਵੀ ਸਿੱਖ ਧਰਮ ਜੇ ਬੰਦਾ ਫੋਲੋਅਰ ਹੈ, ਉਹ ਕਕਾਰ ਪਾਏ ਆ, ਤਾਂ I think ਇਹ ਲੋਕਾਂ ਨੂੰ ਵੀ ਇਹਦੇ ਜਿਹੜੇ ਪਿੱਛੇ ਆਵਾਜ਼ ਉਠਾਉਣੀ ਚਾਹੀਦੀ ਸੀਗੀ।
ਬਾਈ, ਇਹ ਜਿਹੜੀ ਨਿਊਜ਼ ਸੀ ਨਾ, ਮੈਂ ਗੱਲ ਕਰਾਂ, ਇਹ ਸਿਰਫ ਇੱਕ ਤੋਂ ਦੋ ਬੰਦਿਆਂ ਦੁਆਰਾ ਜਾਂ ਇੱਕ ਤੋਂ ਦੋ ਚੈਨਲ ਦੁਆਰਾ ਹੀ ਪਬਲਿਸ਼ ਕੀਤੀ ਗਈ ਹੈ।
ਜੀ। ਹੂੰ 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 ਅੱਛਾ ਜੀ।
ਵੱਡੇ ਚੈਨਲਾਂ ਨੇ ਇਹ ਨਿਊਜ਼ ਦੱਬ ਲਈ, ਇਹ ਨਿਊਜ਼ ਹੀ ਨਹੀਂ ਬਾਹਰ ਕੱਢੀ ਕਿ ਦੋਰਮ ਕਾਲਜ 'ਚ ਇੱਕ ਸਿੱਖ ਜਵਾਕ ਨੂੰ ਉਹਦੀ ਡਿਗਰੀ ਲੈਣ ਜਾਣ ਨਹੀਂ ਦਿੱਤਾ ਗਿਆ।
ਹੂੰ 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 ਹੂੰ
ਹੁਣ ਜੇ ਮੈਂ ਸਾਫ਼ ਸ਼ਬਦਾਂ 'ਚ ਇਹ ਕਹਾਂ ਕਿ ਆਪਣੇ ਨਾਲ ਰੇਸਿਜ਼ਮ ਹੋ ਰਿਹਾ ਤੇ ਆਪਣੇ ਲੋਕ ਬੇਸ਼ਰਮ ਹੋਏ ਬੈਠੇ, ਮੈਂ ਕਹਿ ਇੱਥੋਂ ਹਜੇ ਵੀ ਧੜਾ ਧੜ ਭੇਜੀ ਜਾਂਦੇ ਆ, ਠੀਕ ਹੈ, ਜਾਂ ਉੱਥੇ ਗੋਰੇ ਅੱਜ ਦੇ ਟਾਈਮ ਇਹ ਚਾਹੁੰਦੇ ਵੀ ਸਾਡੇ ਦੇਸ਼ ਚੋਂ ਨਿਕਲ ਜਾਓ, ਪਰ ਜਿਹੜੇ ਉੱਥੋਂ ਦੇ ਕੱਟੜ ਫੋਲੋਵਰ ਆ, ਜਿਵੇਂ ਆਪਾਂ ਕਹਿ ਦਿੰਦੇ ਨੇ ਪੰਜਾਬੀ ਆਪਣੇ, ਉਹ ਉਹਨੂੰ ਮਦਰਲੈਂਡ ਮੰਨ ਕੇ ਬੈਠੇ ਆ, ਤੇ ਬਾਕੀ ਆਪਣੀ ਉਹ ਮਦਰਲੈਂਡ ਨਹੀਂ, ਆਪਣੀ ਮਦਰਲੈਂਡ ਪੰਜਾਬ ਹੀ।
ਹੂੰ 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 ਹਾਂ ਹੂੰ।